ਕਿਸਾਨ ਦੋਸਤੋ, ਬਰਸਾਤ ਦਾ ਮੌਸਮ ਚੱਲ ਰਿਹਾ ਹੈ ਤੇ ਨਾਲ ਨਾਲ ਸਾਡੀ ਝੋਨੇ ਦੀ ਫਸਲ ਭਰਪੂਰ ਖੜੀ ਹੈ। ਪਰ ਬਰਸਾਤ ਦੇ ਮੌਸਮ ਦੇ ਵਿੱਚ ਆਪਾਂ ਨੂੰ ਪਤਾ ਹੈ ਵੀ ਕੀੜੇ ਮਕੌੜੇ ਤੇ ਬਿਮਾਰੀਆਂ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਬਿਮਾਰੀਆਂ ਦੀ ਸਥਿਤੀ ਇਹ ਹੈ ਵੀ ਉਹ ਆਮ ਤੌਰ 'ਤੇ ਇੱਕ ਖੇਤ ਦੇ ਵਿੱਚ ਹੋ ਸਕਦੀ ਹੈ, ਦੂਜੇ ਵਿੱਚ ਨਹੀਂ ਵੀ ਹੁੰਦੀ ਕਈ ਵਾਰੀ। ਉਹਦਾ ਕਾਰਨ ਇਹ ਵੀ ਜਿੱਥੇ ਬਹੁਤ ਜ਼ਿਆਦਾ ਯੂਰੀਆ ਪਿਆ ਜਾਂ ਰੂੜੀ ਦੀ ਖਾਦ ਪਈ ਹੈ ਤੇ ਜਾਂ ਕੋਈ ਪੁਰਾਣਾ ਬੀਜ ਵਗੈਰਾ ਬੀਜਿਆ, ਉਹਦੇ ਵਿੱਚ ਆ ਸਕਦੀ ਹੈ, ਜਿਹਦੇ ਵਿੱਚ ਝੁਲਸ ਰੋਗ ਵੀ ਹੈ ਜਾਂ ਸਾਡੇ ਕੋਲੇ ਝੂਠੀ ਕਾਂਗਿਆਰੀ ਹੈ, ਕਿਸ ਤਰ੍ਹਾਂ ਦੇ ਰੋਗ ਹੈਗੇ ਨੇ ਤੇ ਉਹ ਇੱਕ ਖੇਤ ਤੋਂ ਦੂਜੇ ਖੇਤ ਦੇ ਵਿੱਚ ਨਹੀਂ ਜਾਂਦੀ। ਨਿਗਰਾਨੀ ਉਸ ਦੀ ਵੀ ਰੱਖਣੀ ਬਣਦੀ ਹੈ, ਪਰ ਕੀੜੇ ਮਕੌੜਿਆਂ ਦੀ ਸਮੱਸਿਆ ਵੱਡੀ ਬਣ ਜਾਂਦੀ ਹੈ। ਇੱਕ ਖੇਤ ਤੋਂ ਦੂਜੇ ਖੇਤ ਵਿੱਚ ਵੀ ਚਲੇ ਜਾਂਦੇ ਆ ਤੇ ਨਦੀਨਾਂ ਦੇ ਉੱਤੋਂ, ਖਾਲਾਂ ਖੱਬੜਾਂ ਉੱਪਰੋਂ ਵੀ ਇਹ ਫਸਲ ਦੇ ਉੱਤੇ ਅਟੈਕ ਕਰ ਜਾਂਦੇ ਆ। ਇਸ ਵੇਲੇ ਜਿਹੜੀ ਸੰਭਾਵਨਾ ਸਾਡੇ ਕੋਲ ਹੈਗੀ ਆ, ਉਹ ਤੁਹਾਨੂੰ ਪਤਾ ਹੀ ਹੈ ਵੀ ਇੱਕ ਤਾਂ ਪੱਤਾ ਲਪੇਟ ਸੁੰਡੀ ਹੈ ਤੇ ਦੂਜੀ ਗੋਭ ਦੀ ਸੁੰਡੀ। ਪੱਤਾ ਲਪੇਟ ਸੁੰਡੀ ਦਾ ਕੋਈ ਐਡਾ ਅਸਰ ਨਹੀਂ ਹੁੰਦਾ ਗਾ ਤੇ ਪਰ ਗੋਭ ਦੀ ਸੁੰਡੀ ਕਾਫੀ ਨੁਕਸਾਨ ਕਰ ਜਾਂਦੀ ਹੈ। ਹੋਰ ਕੁਛ ਵੀ ਕਰਨ ਦੀ ਲੋੜ ਨਹੀਂ, ਬਸ ਸਾਨੂੰ ਨਜ਼ਰ ਰੱਖਣ ਦੀ ਲੋੜ ਹੈ ਕਿ ਉਹ ਅਸੀਂ ਕੀ ਕਰ ਸਕਦੇ ਹਾਂ। ਉਹਦੇ ਵਿੱਚ ਅਸੀਂ ਪਤੰਗੇ ਵੇਖ ਸਕਦੇ ਹਾਂ ਵੀ ਇਹਦੇ ਪਤੰਗੇ ਕਿਤੇ ਖੇਤ ਦੇ ਵਿੱਚ ਤਾਂ ਨਹੀਂ ਫਿਰਦੇ। ਉਹਦਾ ਵੇਖਣ ਦਾ ਤਰੀਕਾ ਇਹ ਹੈ ਵੀ ਸ਼ਾਮ ਵੇਲੇ ਜਦੋਂ ਸੂਰਜ ਡੁੱਬਦਾ ਉਸ ਵੇਲੇ ਵੇਖੋ ਤੇ ਜਾਂ ਫਿਰ ਰਾਤ ਨੂੰ ਮੋਟਰ ਦੀ ਲਾਈਟ ਜਗਾ ਕੇ ਜਾ ਕੇ ਵੇਖੋ ਵੀ ਉੱਥੇ ਪਤੰਗੇ ਇਕੱਠੇ ਹੋ ਰਹੇ ਆ। ਤੇ ਪਤੰਗਿਆਂ ਦੀ ਪਛਾਣ ਜਿਹੜੀ ਹੈਗੀ ਹੈ, ਇੱਕ ਸੁਨਹਿਲੇ ਜਿਹੇ ਰੰਗ ਦੇ ਹੈ, ਪੀਲੇ ਜਿਹੇ ਰੰਗ ਦੇ ਤੇ ਜਾਂ ਥੋੜ੍ਹੇ ਚਿੱਟੇ ਜਿਹੇ ਹੋ ਸਕਦੇ ਆ, ਜਿਹਦੇ ਖੰਭਾਂ ਦੇ ਉੱਪਰ ਇੱਕ ਇੱਕ ਕਾਲਾ ਨਿਸ਼ਾਨ ਲੱਗਿਆ, ਥੋੜ੍ਹੇ ਜਿਹੇ ਲੰਬੇ ਨੇ ਤੇ ਉਹ ਅਸੀਂ ਵੇਖ ਸਕਦੇ ਹੈਗੇ ਆ। ਮੈਂ ਵੇਖ ਰਿਹਾ ਸੀ ਕਿ ਜਿਹੜੇ ਦੇਸ਼ ਹੈਗੇ ਜਿੱਥੇ ਜ਼ਿਆਦਾ ਝੋਨੇ ਦੀ ਫਸਲ ਹੁੰਦੀ ਹੈ, ਚੀਨ ਹੋ ਗਿਆ, ਅਮਰੀਕਾ ਹੋ ਗਿਆ, ਉਹਨਾਂ ਕੋਲੇ ਹੋਰ ਕਈ ਤਰੀਕੇ ਹੈਗੇ ਆ ਇਹਨਾਂ ਨੂੰ ਕੰਟਰੋਲ ਕਰਨ ਦੇ। ਉਹ ਸਾਰੇ ਤਰੀਕੇ ਵਰਤਦੇ ਨੇ। ਪਹਿਲਾਂ ਉਹਦੇ ਕਾਰਡ ਵਗੈਰਾ, ਜਿਵੇਂ ਟ੍ਰਾਈਕੋਡਰਮਾ ਕਾਰਡ ਵਗੈਰਾ ਲੱਗ ਜਾਂਦੇ ਨੇ, ਜਾਂ ਟਰੈਪ ਜਿਹੜੇ ਆਪਾਂ ਨਰਮੇ 'ਚ ਕੜਿੱਕੀਆਂ ਜਿਹੀਆਂ ਲਾਉਂਦੇ ਰਹੇ ਹਾਂ, ਤਾਂ ਉਹ ਵੀ ਲਾ ਲੈਂਦੇ ਨੇ। ਅਖੀਰ ਨੂੰ ਕਿਤੇ ਜਾ ਕੇ ਲੋੜ ਪਵੇ ਤਾਂ ਉਹ ਸਪਰੇਅ ਕਰਦੇ ਆ। ਇਸ ਦੇ ਨਾਲ ਨਾਲ ਹੀ ਖੇਤੀ ਵਿਗਿਆਨੀਆਂ ਨੂੰ ਬੇਨਤੀ ਹੈ ਕਿ ਉਸ ਤਰ੍ਹਾਂ ਦੇ ਤਰੀਕੇ ਵੀ ਉਹਨਾਂ 'ਤੇ ਵੀ ਖੋਜ ਕਰਨੀ ਬਣਦੀ ਹੈ ਤੇ ਜੇ ਕੋਈ ਇਸ ਤਰ੍ਹਾਂ ਦੀ ਹੈਗੀ ਆ, ਉਹ ਕਿਸਾਨਾਂ ਲਈ ਸੁਝਾਉਣੇ ਚਾਹੀਦੇ ਆ। ਹੁਣ ਸਵਾਲ ਪੈਦਾ ਹੁੰਦਾ ਵੀ ਅਸੀਂ ਕਦੋਂ ਕੋਈ ਸਪਰੇਅ ਵਗੈਰਾ ਕਰਨੀ ਹੈਗੀ ਆ, ਤਾਂ ਉਹਦੇ ਲਈ ਆਮ ਤੌਰ 'ਤੇ ਇਹੀ ਦੱਸਿਆ ਜਾਂਦਾ, ਜਿਹੜਾ ਖੇਤੀਬਾੜੀ ਯੂਨੀਵਰਸਿਟੀ ਦਾ ਲਿਟਰੇਚਰ ਹੈ, ਵੀ ਜਦੋਂ 5% ਅਟੈਕ ਹੋ ਰਿਹਾ ਤਾਂ ਉਦੋਂ ਤੁਸੀਂ ਸਪਰੇਅ ਕਰ ਜਾਓ। ਪਰ ਪਰਸੈਂਟਾਂ ਪਰਸੈਂਟਾਂ ਵਿੱਚ ਆਪਾਂ ਨੂੰ ਉਲਝਣ ਦੀ ਲੋੜ ਨਹੀਂ ਤੇ ਨਾ ਹੀ ਆਪਾਂ ਨੂੰ ਇਹਦਾ ਕੋਈ ਹਿਸਾਬ ਕਿਤਾਬ ਆਉਂਦਾ। ਇਸ ਕਰਕੇ ਅੰਦਾਜ਼ਾ ਜਿਹਾ ਇਹੀ ਹੈ ਵੀ ਇੱਕ ਮਰਲਾ ਥਾਂ ਤੇ ਆਪਾਂ ਨਜ਼ਰ ਮਾਰੀਏ ਵੀ ਜੇ ਸਾਨੂੰ ਲੱਗਦਾ ਉਹਦੇ ਵਿੱਚ ਦੋ ਤਿੰਨ ਗੋਭਾਂ, ਤਿੰਨ ਗੋਭਾਂ ਸੁੱਕੀਆਂ ਹੈਗੀਆਂ ਤਾਂ ਸਾਨੂੰ ਸਪਰੇਅ ਕਰਨ ਬਾਰੇ ਸੋਚਣਾ ਚਾਹੀਦਾ, ਨਹੀਂ ਤਾਂ ਨਹੀਂ ਲੋੜ। ਤੇ ਸਪਰੇਅ ਵੀ ਤੁਹਾਨੂੰ ਪਤਾ ਹੀ ਹੈ ਵੀ ਇਹਦੀਆਂ ਦੋ ਤਿੰਨ ਸਪਰੇਆਂ ਜਿਹੜੀਆਂ ਹੈਗੀਆਂ, ਚਾਹੇ ਉਹ ਪੱਤਾ ਲਪੇਟ ਸੁੰਡੀ ਹੈ ਅਤੇ ਚਾਹੇ ਸਾਡੀ ਗੋਭ ਦੀ ਸੁੰਡੀ ਹੈ, ਉਹੋ ਹੀ ਸਿਫਾਰਿਸ਼ ਕੀਤੀਆਂ ਜਾਂਦੀਆਂ। ਉਹਦੇ ਵਿੱਚ ਤੁਹਾਡੀਆਂ ਜਾਣੀਆਂ ਪਛਾਣੀਆਂ ਦਵਾਈਆਂ ਹੈਗੀਆਂ, ਜਿਵੇਂ ਕੋਰਾਜਨ ਹੈਗੀ ਹੈ ਅਤੇ ਇਸ ਦੇ ਨਾਲ ਹੀ ਫੇਮ ਹੈਗੀ ਹੈ, ਤਾਂ ਇਸ ਤਰ੍ਹਾਂ ਦੀ ਟਕੋਮੀ ਹੈਗੀ ਆ। ਇਹ ਜਿਹੜੀ ਡੋਜ਼ ਜਿਸ ਤਰ੍ਹਾਂ ਯੂਨੀਵਰਸਿਟੀ ਨੇ ਦੱਸੀ ਹੋਈ ਹੈ, ਉਸ ਤਰੀਕੇ ਨਾਲ ਉਨੀ ਕੁ ਵਰਤ ਲਈਏ ਅਸੀਂ। ਬਹੁਤੀ ਡਬਲ ਟ੍ਰਿਪਲ ਡੋਜ਼ ਵੀ ਸਾਨੂੰ ਨਹੀਂ ਵਰਤਣੀ ਚਾਹੀਦੀ। ਇੱਕ ਵਾਰ ਤਾਂ ਅਸੀਂ ਉਹਦੇ ਨਾਲ ਕੀੜਾ ਮਕੌੜਾ ਕੰਟਰੋਲ ਕਰ ਲੈਂਦੇ ਹਾਂ ਅਤੇ ਪਰ ਉਸ ਤੋਂ ਬਾਅਦ ਅੱਗੇ ਨੂੰ ਇਹ ਸਮੱਸਿਆ ਆ ਜਾਂਦੀ ਹੈ। ਕੋਰਾਜਨ ਹੈ, ਉਹ 60 ml ਵਰਤਣੀ ਹੈਗੀ ਆ ਅਤੇ ਫੇਮ 20 ml ਹੈ ਅਤੇ ਇਸ ਤਰ੍ਹਾਂ ਜਿਹੜੀ ਹੈ ਟਕੋਮੀ ਆ, ਉਹ 50 ਗ੍ਰਾਮ ਪਰ ਏਕੜ ਵਰਤੋਂ ਕੀਤੀ ਜਾਣੀ ਹੈ। ਸੋ ਇਹ ਤਰੀਕਾ ਅਸੀਂ ਵਰਤ ਸਕਦੇ ਹਾਂ ਅਤੇ ਨਾਲ ਨਾਲ ਜਿਹੜਾ ਇੱਕ ਹੋਰ ਤਰੀਕਾ ਵਰਤ ਕੇ ਵੇਖੋ ਬਈ ਇਹਨਾਂ ਦੇ ਜਿਹੜੇ ਆਪਣੇ ਹੈਗੇ ਆ ਪਤੰਗੇ ਆ, ਉਹਨਾਂ ਦੀ ਗਿਣਤੀ ਵੀ ਜਾਣੀ ਜਾ ਸਕਦੀ ਹੈ। ਅਤੇ ਇੱਕ ਸ਼ੁਗਲ ਜਿਹਾ ਹੀ ਹੈਗਾ, ਜਿਹੜਾ ਸਾਡੇ ਕੋਲ ਪੋਲੀਥੀਨ ਦੇ ਲਿਫਾਫੇ ਬਹੁਤ ਹੁੰਦੇ ਨੇ, ਵੱਡੇ ਲਿਫਾਫੇ ਲੈ ਲਓ, ਉਹਨੂੰ ਕਿਸੇ ਬਾਹਰਲੇ ਪਾਸੇ ਗੂੰਦ ਵਗੈਰਾ ਲਾ ਕੇ ਤਾਂ ਖੇਤ ਦੇ ਵਿੱਚ ਦੋ ਚਾਰ ਥਾਵਾਂ ਦੇ ਉੱਤੇ ਟੰਗ ਦਿਓ, ਦਿਨੇ ਵੀ ਟੰਗ ਦਿਓ, ਨਹੀਂ ਰਾਤ ਨੂੰ ਜਿੱਥੇ ਸਾਡੇ ਕੋਲ ਲਾਈਟ ਚੱਲਦੀ ਹੈ ਉੱਥੇ ਰੱਖ ਦਿਓ। ਤਾਂ ਉਹਦੇ ਨਾਲ ਹੈਗਾ ਵੀ ਕੁਛ ਜਿਹੜੇ ਪਤੰਗੇ ਹੈ, ਇਹ ਵੀ ਆ ਕੇ ਉਹਦੇ ਉੱਤੇ ਚਿੰਬੜ ਜਾਣਗੇ, ਤਾਂ ਉਹਦੇ ਨਾਲ ਸਾਨੂੰ ਗਿਣਤੀ ਪਤਾ ਲੱਗ ਜਾਏਗਾ, ਚਲੋ ਕੁਛ ਨਾ ਕੁਛ ਇਹਦੇ ਵਿੱਚੋਂ ਮਰ ਵੀ ਜਾਣਗੇ। ਸੋ ਵੱਡੀ ਗੱਲ ਕੀ ਹੈ ਵੀ ਸਾਨੂੰ ਨਜ਼ਰ ਰੱਖਣ ਦੀ ਲੋੜ ਹੈ, ਬਿਲਕੁਲ ਖੇਤ ਦਾ ਨਿਰੀਖਣ ਕਰਨ ਦੀ ਲੋੜ ਹੈ। ਅਤੇ ਮੈਨੂੰ ਫੋਨ ਵੀ ਆ ਰਹੇ ਆ, ਮੈਂ ਆਪ ਵੀ ਵੇਖਿਆ ਕੁਛ ਖੇਤਾਂ ਦੇ ਵਿੱਚ ਕਈ ਕਿਸਾਨ ਵੀਰ, ਬਹੁਤ ਥੋੜ੍ਹੇ ਨੇ, 1-2%, ਉਹ ਜਿਹੜਾ ਪਛੇਤਾ ਜਿਹਾ ਝੋਨਾ ਉਹਦੇ ਉੱਤੇ ਉਹ ਹਰੇ ਰੰਗ ਦੀ ਪਦਾਨ ਦਿਸਦੀ ਹੈ ਦੂਰੋਂ ਹੀ, ਉਹ ਆਪਣਾ ਯੂਰੀਆ ਦੇ ਵਿੱਚ ਰਲਾ ਕੇ ਪਾ ਰਹੇ ਆ। ਅਤੇ ਕੋਈ ਦਾਣੇਦਾਰ ਜ਼ਹਿਰਾਂ ਪਾਉਣ ਦੀ ਲੋੜ ਨਹੀਂ ਹੈਗੀ, ਪਤਾ ਨਹੀਂ ਭਾਵੇਂ ਮੀਂਹ ਘੱਟ ਹੀ ਪਿਆ, ਕਿਤੇ ਬਰਸਾਤ ਭਾਰੀ ਹੋ ਗਈ ਤਾਂ ਉਹ ਵੀ ਰੋੜ੍ਹ ਕੇ ਕਿਸੇ ਪਾਸੇ ਲਿਜਾ ਸਕਦੀ ਹੈ। ਹਾਲੇ ਕੋਈ ਕਿਸੇ ਸਪਰੇਅ ਦੀ ਲੋੜ ਨਹੀਂ ਹੈਗੀ, ਬਸ ਨਿਗਾਹ ਰੱਖਣ ਦੀ ਲੋੜ ਹੈ ਅਤੇ ਨਜ਼ਰਸਾਨੀ ਰੱਖੋ। ਜਦੋਂ ਕੋਈ ਸਮੱਸਿਆ ਆਉਂਦੀ ਹੈ ਤਾਂ ਉਦੋਂ ਉਹਦਾ ਹੱਲ ਹੋ ਜਾਏ। ਹਫੜਾ ਦਫੜੀ ਦੇ ਵਿੱਚ ਨਾ ਪਾਓ। ਕਈ ਵਾਰੀ ਕੀ ਹੁੰਦਾ ਵੀ ਗੁਆਂਢੀ ਨੇ ਸਪਰੇਅ ਕਰਤੀ ਅਤੇ ਅਸੀਂ ਸੋਚਣ ਲੱਗ ਜਾਂਦੇ ਹਾਂ, ਸੋਚ ਕੇ ਸੋਚਦਿਆਂ ਸੋਚਦਿਆਂ ਰਾਏ ਮਸ਼ਵਰਾ ਕਰਦੇ ਹਾਂ, 5-4 ਦਿਨ ਕੱਢ ਲਏ, ਤਾਂ ਉਸ ਤੋਂ ਬਾਅਦ ਜਿਹੜਾ ਗੁਆਂਢੀ ਵਾਲਾ ਕੀੜਾ ਮਕੌੜਾ ਹੁੰਦਾ ਉਹ ਸਾਡੇ ਵਾਲੇ ਪਾਸੇ ਆ ਜਾਂਦਾ। ਫਿਰ ਅਸੀਂ ਕਰ ਦਿੰਦੇ ਹਾਂ ਹਫ਼ਤੇ ਦੇ ਵਿੱਚ ਸਪਰੇਅ, ਫਿਰ ਸਾਡੇ ਵਾਲਾ ਉੱਧਰ ਚਲਾ ਜਾਂਦਾ। ਅਤੇ ਇਸ ਤਰ੍ਹਾਂ ਇਹ ਵੀ ਕੋਸ਼ਿਸ਼ ਕਰੋ ਵੀ ਜਦੋਂ ਕੋਈ ਲੋੜ ਪੈਂਦੀ ਹੈ ਸਪਰੇਅ ਮਤਲਬ ਕਰਨੀ ਅਸੀਂ, ਤਾਂ ਵਧੀਆ ਗੱਲ ਹੈ ਜੇ ਇਸ ਤਰ੍ਹਾਂ ਹੋ ਜੇ ਵੀ ਇਕੱਠੇ ਜਿਹੜੇ ਖੇਤ ਹੈ ਨੇੜੇ ਨੇੜੇ ਦੇ, ਤਾਂ ਉਹਨਾਂ ਦੇ ਵਿੱਚ ਰਾਏ ਮਸ਼ਵਰਾ ਕਰਕੇ ਕੋਈ ਕੋਈ ਸਮੇਂ ਸਪਰੇਅ ਹੋ ਜੇ। ਅਤੇ ਜਿਹੜੀ ਸਪਰੇਅ ਹੈ ਜਾਂ ਕੋਈ ਦਵਾਈ ਹੈਗੀ ਹੈ, ਇਹ ਚੰਗੀ ਕੰਪਨੀ ਦੀਆਂ ਲਓ, ਭਰੋਸੇਯੋਗ ਥਾਵਾਂ ਤੋਂ ਲਓ। ਅਤੇ ਅਸੀਂ ਕਈ ਵਾਰੀ ਦੁਕਾਨਦਾਰ ਦੇ ਆਖੇ ਜਲਦੀ ਲੱਗ ਜਾਂਦੇ ਹਾਂ, ਆਪਣੇ ਹਿਸਾਬ ਨਾਲ ਜਿਹੜੀ ਉਹਦੇ ਕੋਲ ਦਵਾਈ ਹੁੰਦੀ ਉਹ ਵੇਚ ਦਿੰਦਾ। ਪਰ ਤੁਸੀਂ ਜਿਹੜੀ ਕਿ ਸਟੈਂਡਰਡ ਦੀ ਕੰਪਨੀ ਕੋਈ ਜੇ ਤੁਸੀਂ ਦਵਾਈ ਮੰਗੋਗੇ, ਜ਼ੋਰ ਦੇ ਕੇ ਮੰਗੋਗੇ, ਤਾਂ ਉਹਦੇ ਆਪਣੇ ਕੋਲ ਹੈ ਨਹੀਂ ਤਾਂ ਕਿਸੇ ਹੋਰ ਦੁਕਾਨ ਤੋਂ ਮੰਗਵਾ ਕੇ ਦੇਊਗਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਅਤੇ ਜਿਹਦੇ ਨਾਲ ਸਾਡੀ ਫਸਲ ਦਾ ਫਾਇਦਾ ਹੋਏਗਾ, ਤੇ ਨਹੀਂ ਤਾਂ ਜੇ ਅਸੀਂ ਦੂਜਿਆਂ ਦੇ ਭਰੋਸੇ ਰਹਿ ਜਾਵਾਂਗੇ ਤਾਂ ਸਾਡਾ ਨੁਕਸਾਨ ਵੀ ਹੋ ਸਕਦਾ। ਸੋ ਬਹੁਤ ਬਹੁਤ ਧੰਨਵਾਦ।